Diljit Dosanjh ਦੀ ਫਿਲਮ ਪਾਕਿਸਤਾਨੀ ਅਦਾਕਾਰਾ ਕਰਕੇ ਬੈਨ ਹੋ ਗਈ। ਕੀ ਹੁਣ ranveer singh ਦੀ ਫਿਲਮ ਵੀ ਉਸੇ ਤਰ੍ਹਾਂ ਬੈਨ ਹੋਵੇਗੀ ਜਿਸ ਵਿੱਚ ਪਾਕਿਸਤਾਨ ਦੇ ਝੰਡੇ ਦਿਖਾਏ ਗਏ ਨੇ? ਪੰਜਾਬ ਦੀ ਧਰਤੀ ਤੇ ਪਾਕਿਸਤਾਨ ਦੇ ਝੰਡੇ ਲਗਾ ਕੇ ਉਸ ਦੀ ਸ਼ੂਟਿੰਗ ਕੀਤੀ ਗਈ ਹੈ। ਇਹ ਬਿਆਨ ਸਾਡਾ ਨਹੀਂ, ਬਲਕਿ ਸੋਸ਼ਲ ਮੀਡੀਆ ਦੇ ਉੱਤੇ ਇਹ ਸਵਾਲ ਲਗਾਤਾਰ ਉੱਠ ਰਹੇ ਨੇ। ਇੰਡੀਅਨ ਐਕਸਪ੍ਰੈਸ 'ਚ ਛਪੀ ਰਿਪੋਰਟ ਦੇ ਮੁਤਾਬਿਕ ranveer singh ਦੀ ਆ ਰਹੀ ਨਵੀਂ ਫਿਲਮ ਧੁਰੰਧਰ ਦੀ ਸ਼ੂਟਿੰਗ ਪੰਜਾਬ ਦੇ ਲੁਧਿਆਣਾ ਦੇ ਇੱਕ ਪਿੰਡ ਵਿੱਚ ਚੱਲ ਰਹੀ ਹੈ। ਜਾਣਕਾਰੀ ਮੁਤਾਬਿਕ ਇਸ ਦਾ ਇੱਕ ਵੀਡੀਓ ਕਲਿੱਪ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਕਥਿਤ ਤੌਰ ਤੇ ਪਾਕਿਸਤਾਨ ਦੇ ਝੰਡੇ ਲਗਾਏ ਗਏ ਨੇ ਅਤੇ ਇਹਨਾਂ ਪਾਕਿਸਤਾਨੀ ਝੰਡਿਆਂ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਨੇ ਜਿਹੜੇ ਯੂਜ਼ਰਸ ਸੋਸ਼ਲ ਮੀਡੀਆ ਤੇ ਖੜੇ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਵੀ ਕੀ ਉਸੇ ਤਰ੍ਹਾਂ ਪਾਕਿਸਤਾਨ ਦੇ ਝੰਡੇ ਕਰਕੇ ਫਿਲਮ ਬੈਨ ਹੋਵੇਗੀ ਜਾਂ ਫਿਰ ਇਸ ਨੂੰ ਇਜਾਜ਼ਤ ਹੈ ਜਿਹੜੀ ਰਿਲੀਜ਼ ਹੋਣ ਦੀ ਦੇ ਦਿੱਤੀ ਜਾਵੇਗੀ। ਇਸ ਤਰ੍ਹਾਂ ਦੇ ਸਵਾਲ ਨੇ ਜਿਹੜੇ ਉਹ ਲਗਾਤਾਰ ਖੜੇ ਕੀਤੇ ਜਾ ਰਹੇ ਨੇ। ਸੋ ਪੰਜਾਬ ਦੇ ਲੁਧਿਆਣਾ ਵਿੱਚ ranveer singh ਦੀ ਅਦਾਕਾਰੀ ਫਿਲਮ ਧੁਰੰਧਰ ਦੇ ਸੈੱਟ ਤੇ ਕਥਿਤ ਤੌਰ ਤੇ ਲੱਗੇ ਪਾਕਿਸਤਾਨੀ ਝੰਡਿਆਂ ਉੱਤੇ ਸੋਸ਼ਲ ਮੀਡੀਆ ਯੂਜ਼ਰਸ ਨੇ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ। ਵਾਇਰਲ ਹੋਏ ਸ਼ੂਟਿੰਗ ਸੈੱਟ ਦੇ ਵੀਡੀਓ ਵਿੱਚ ranveer singh ਅਤੇ ਸਹਿ ਅਦਾਕਾਰ ਅਰਜੁਨ ਰਾਮਪਾਲ ਨੂੰ ਪਾਕਿਸਤਾਨੀ ਝੰਡਿਆਂ ਨਾਲ ਫਿਲਮ ਦਾ ਦ੍ਰਿਸ਼ ਫਿਲਮਾਉਂਦੇ ਹੋਏ ਦੇਖਿਆ ਗਿਆ। ਪਿੰਡ ਦੀਆਂ ਕੰਧਾਂ ਤੇ ਵੀ ਕੁਝ ਉਰਦੂ ਦੇ ਅੱਖਰ ਲਿਖੇ ਦੱਸੇ ਜਾ ਰਹੇ ਨੇ। ਜਿਵੇਂ ਹੀ ਵੀਡੀਓਜ਼ ਘੁੰਮਣ ਲੱਗੀਆਂ ਤਾਂ ਬਹੁਤ ਸਾਰੇ ਸੋਸ਼ਲ ਮੀਡੀਆ ਉਪਭੋਗਤਾਵਾਂ ਨੇ ਇਹ ਜਾਣਨ ਦੀ ਕੋਸ਼ਿਸ਼ ਕੀਤੀ ਕਿ ਅਧਿਕਾਰੀਆਂ ਨੇ ਭਾਰਤੀ ਧਰਤੀ ਤੇ ਪਾਕਿਸਤਾਨੀ ਝੰਡੇ ਕਿਉਂ ਲਗਾਉਣ ਦੀ ਇਜਾਜ਼ਤ ਦਿੱਤੀ, ਕੀ ਇਹ ਫਿਲਮ ਵੀ ਉਸੇ ਤਰ੍ਹਾਂ ਬੈਨ ਹੋਵੇਗੀ? ਤਾਂ ਇਹ ਸੋਸ਼ਲ ਮੀਡੀਆ ਤੇ ਉਪਭੋਗਤਾ ਨੇ ਇੰਸਟਾਗ੍ਰਾਮ ਤੇ ਪੁੱਛਿਆ ਹੈ, ਜੋ ਇੰਡੀਅਨ ਐਕਸਪ੍ਰੈਸ 'ਚ ਰਿਪੋਰਟ ਛਪੀ ਹੈ। ਇੱਕ ਹੋਰ ਯੂਜ਼ਰਸ ਨੇ ਪੋਸਟ ਕੀਤਾ ਹੈ, ਇਹ ਫਿਲਮ ਵੀ ਜੋ ਸ਼ਰੇਆਮ ਪਾਕਿਸਤਾਨੀ ਝੰਡਾ ਲੱਗਿਆ ਹੋਇਆ ਹੈ, ਹਾਂ ranveer singh ਦਾ ਵੀ ਵਿਰੋਧ ਕਰੋ, ਹੁਣ ਕਿੱਥੇ ਹਨ ਅਖੌਤੀ ਦੇਸ਼ ਭਗਤ? ਇਹਨਾਂ ਲੋਕਾਂ ਨੇ ਸਾਡੇ ਦੇਸ਼ ਵਿੱਚ ਖੁੱਲ੍ਹੇਆਮ ਪਾਕਿਸਤਾਨੀ ਝੰਡੇ ਲਾਏ ਨੇ, ਹੁਣ ranveer singh ਦਾ ਵੀ ਵਿਰੋਧ ਕਰੋ। ਇਹ ਕਿਸੇ ਨਾ ਕਿਤੇ ਜਿਹੜੇ ਕਮੈਂਟਸ ਨੇ ਜਾਂ ਫਿਰ ਸੋਸ਼ਲ ਮੀਡੀਆ ਤੇ ਆਵਾਜ਼ ਹੈ ਜਿਹੜੀ ਉਹ ਉੱਠ ਰਹੀ ਹੈ, ਉਹ ਇੱਥੇ ਦੱਸਿਆ ਗਿਆ ਹੈ। ਤਾਂ ਔਰ ਦਿਲਜੀਤ ਨੂੰ ਨਫ਼ਰਤ ਕਰਦੇ ਨੇ ਅਤੇ ਉਹ ਦਿਲਜੀਤ ਨੂੰ ਨਫ਼ਰਤ ਕਰਦੇ ਨੇ। ਪੰਜਾਬੀ ਗਾਇਕ ਅਦਾਕਾਰ diljit dosanjh ਦੀ ਫਿਲਮ sardaar ji 3 ਦੇ ਹਾਲ ਹੀ ਵਿੱਚ ਹੋਏ ਵਿਵਾਦ ਦਾ ਹਵਾਲਾ ਦਿੰਦੇ ਹੋਏ ਇਹ ਟਿੱਪਣੀ ਕੀਤੀ ਗਈ, ਜਿਸ ਵਿੱਚ ਪਾਕਿਸਤਾਨੀ ਅਦਾਕਾਰ hania aamir ਦੀ ਕਾਸਟਿੰਗ ਨੂੰ ਲੈ ਕੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਹਾਲਾਂਕਿ ਬਹੁਤ ਸਾਰੇ ਸੋਸ਼ਲ ਮੀਡੀਆ ਉਪਭੋਗਤਾਵਾਂ ਨੇ ਇਹ ਵੀ ਮਹਿਸੂਸ ਕੀਤਾ ਕਿ ਧੁਰੰਧਰ ਦੀ ਸਕ੍ਰਿਪਟ ਵਿੱਚ ਪਾਕਿਸਤਾਨ ਵਿੱਚ ਅੱਤਵਾਦ ਵਿਰੁੱਧ ਕਾਰਵਾਈ ਨੂੰ ਦਰਸਾਉਣ ਲਈ ਪਾਕਿਸਤਾਨੀ ਝੰਡੇ ਲਗਾਉਣ ਦੀ ਲੋੜ ਹੋ ਸਕਦੀ ਹੈ। ਹਾਲਾਂਕਿ ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਦੇ ਮੁਤਾਬਿਕ ਪੁਲਿਸ ਸਟੇਸ਼ਨ ਦੀ ਹੱਦ ਦੇ ਅੰਦਰ ਪਿੰਡ ਵਿੱਚ ਢੁਕਵੀਂ ਇਜਾਜ਼ਤ ਨਾਲ ਇਹ ਸ਼ੂਟਿੰਗ ਕੀਤੀ ਗਈ ਹੈ।